ਓਕੇ ਸਾਸੀ ਗਲ ਵੀਰੇ ਸਾਰਿਆਂ ਨੂੰ ਗਾਈਟਨ ਤੁਹਾਡੇ ਵਾਸਤੇ ਲੈ ਕੇ ਆਏ ਆ ਜਿਹੜਾ ਇੰਪੋਰਟਡ ਐਡੀਸ਼ਨ ਹੈ ਇਹਦੇ ਵਿੱਚ ਸਾਰਾ ਕਪੜਾ ਇੰਪੋਰਟ ਦਾ ਲੱਗਿਆ ਹੁੰਦਾ ਮੈਂ ਤੁਹਾਨੂੰ ਦਿਖਾ ਦਿੰਦਾ ਕੋਰੀਅਨ ਕਪੜਾ ਲੱਗਿਆ ਹੁੰਦਾ ਸਾਰਾ ਉਹ ਵੀ ਤੁਹਾਨੂੰ ਪਹਿਲਾਂ ਮੈਂ ਚੀਜ਼ ਦਿਖਾ ਦਿੰਦਾ ਸਾਰਾ ਕੋਰੀਅਨ ਕਪੜਾ ਲੱਗਿਆ ਹੁੰਦਾ 15-1600 ਰੁਪਏ ਤੱਕ ਇਹ ਵੇਚੀ ਜਾਂਦੇ ਨੇ ਬਾਕਸ ਚੇਂਜ ਕਰਕੇ ਤੁਹਾਨੂੰ ਅੱਜ ਦਾ ਰੇਟ ਹੈਗਾ ਸਾਡਾ 850 ਰੁਪਏ ਕੋਰੀਅਨ ਕਪੜਾ ਲੱਗਿਆ ਹੋਇਆ ਸਾਰਾ ਤਿੰਨੇ ਕਲਰ ਆ ਗਏ 850 ਰੁਪਏ ਦਾ ਲੱਗੂਗਾ ਸਿਰਫ 10 ਨੰਬਰ 900 ਰੁਪਏ ਦਾ ਬਾਕੀ 6 ਤੋਂ ਲੈ ਕੇ 9 850 ਰੁਪਏ ਦਾ ਜੇ ਕੋਈ ਤੁਹਾਨੂੰ ਸਾਡਾ ਕਸਟਮਰ ਜੇ ਸਾਡਾ ਨੰਬਰ ਵਾਲਾ ਕੋਈ ਹੈਰਾਨ ਕਰਦਾ ਕੋਈ ਕੁੜੀਆ ਪੇਮੈਂਟ ਦਾ 2-3 ਦਿਨ ਬਾਅਦ ਜਦੇ ਨਹੀਂ 2-3 ਦਿਨ ਹੋਣ ਤੋਂ ਬਾਅਦ 8758404050 ਤੇ ਮੈਨੂੰ ਵਟਸਐਪ ਕਰ ਸਕਦੇ ਹੋ ਇਹ ਨੰਬਰ ਮੇਰੇ ਕੋਲ ਹੁੰਦਾ ਥੋੜਾ ਸਾਡਾ ਕੋਈ ਵੀ ਥੋੜਾ ਸਾਡਾ ਮੰਨ ਲਓ EMPLOYE ਹੋ ਗਿਆ ਜਾਂ ਆਨਲਾਈਨ ਵਾਲਾ ਹੋ ਗਿਆ ਜਿਹੜਾ ਵੀ ਹੋ ਗਿਆ ਜੇ ਤੁਹਾਨੂੰ ਸਾਡੇ ਨਾਲ ਕੋਈ ਦਿੱਕਤ ਹੈ ਕੋਈ ਪਰੇਸ਼ਾਨੀ ਆ ਰਹੀ ਹੈ ਸਾਡੇ ਕੋਲ ਨੰਬਰ ਹੁੰਦਾ ਵਾ ਕੰਪਲੇਂਟ ਨੰਬਰ ਹੀ ਰੱਖੇ 8758 450 ਇਹ ਸਾਡਾ ਨੰਬਰ ਹੈ ਆਰਡਰ ਦੇਣ ਵਾਲਾ ਨੰਬਰ ਤੁਹਾਨੂੰ ਵੀਡੀਓ ਦੇ ਉੱਤੇ ਹਰੇਕ ਚ ਮਿਲ ਜੂ ਆ ਵੀ ਕਲਰ ਆ ਗਿਆ ਜੀ ਆ ਕਲਰ ਦੇਖੋ ਕਿੰਨਾ ਸੋਹਣਾ ਕੋਰੀਅਨ ਮਾਲ ਹੋਊਗਾ ਕੋਈ ਇੰਡੀਅਨ ਮਾਲ ਨਹੀਂ ਤੁਹਾਡੇ ਸਾਹਮਣੇ ਆ ਤੁਸੀਂ ਦੇਖ ਸਕਦੇ ਹੋ 850 ਰੁਪਏ ਦੀ ਰੇਂਜ ਦੇ ਵਿੱਚ ਇਹ ਅਵੇਲੇਬਲ ਕਰਾਤਾ ਸੀ ਇੱਕ ਇਹਦੇ ਚ ਬਲੈਕ ਕਲਰ ਆ ਗਿਆ ਲੋ ਜੀ ਦੇਖੋ ਤਿੰਨੇ ਕਲਰ ਘੈਂਟ ਆ ਹੋਲ ਸੇਲ ਚ ਜੇ ਕਿਸੇ ਨੂੰ ਚਾਹੀਦਾ ਤਾਂ 5 ਦਿਨ ਦੀ ਵੇਟਿੰਗ ਹੈ ਜੀ ਰਿਟੇਲ ਚ ਨਾਲ ਦੀ ਨਾਲ ਹੈਗਾ ਜੇ ਕਿਸੇ ਦੁਕਾਨਦਾਰ ਨੇ ਲੈਣਾ ਉਹ ਰੇਟ ਤੁਹਾਨੂੰ ਦੱਸ ਦੇਣਗੇ 850 ਰੁਪਏ ਰੇਟ 6 ਤੋਂ 9 10 ਦਾ 900 ਰੁਪਏ ਰੇਟ ਆ ਕੁਆਲਿਟੀ ਆ ਕੋਰੀਅਨ ਕਪੜਾ ਆਊਗਾ ਬਿਲਕੁਲ ਇੰਪੋਰਟਡ ਸਟੱਫ ਲੱਗਿਆ ਹੋਊਗਾ ਕੱਲਾ 10 ਨੰਬਰ 900 ਰੁਪਏ ਬਾਕੀ ਸਾਰੇ 850 ਰੁਪਏ ਤਿੰਨੇ ਕਲਰ ਅਵੇਲੇਬਲ ਆ ਤੁਸੀਂ ਬੁੱਕ ਕਰ ਸਕਦੇ ਹੋ ਸ਼ਹਿਰਾਂ ਦੇ ਵਿੱਚ 2 ਦਿਨ ਪਿੰਡਾਂ ਦੇ ਵਿੱਚ 4 ਦਿਨ ਲੱਗ ਜਾਂਦੇ ਆ ਜੇ ਉਸ ਤੋਂ ਬਾਅਦ ਕੋਈ ਹੈਰਾਨ ਹੁੰਦਾ ਪੇਮੈਂਟ ਦੇਣ ਤੋਂ ਬਾਅਦ ਤਾਂ ਫਿਰ ਤੁਸੀਂ 87584050 ਤੇ ਮੈਨੂੰ ਗੱਲ ਕਰ ਸਕਦੇ ਹੋ ਆਰਡਰ ਦੇਣ ਲਈ ਮੇਰਾ ਨੰਬਰ ਹੈ ਉਹ ਕੈਪਸ਼ਨ 'ਚ ਹੁੰਦੇ ਆ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੇ ਨੰਬਰ ਸਾਡੇ ਆਰਡਰ ਵਾਲੇ ਹੁੰਦੇ ਨੇ 850 ਰੁਪਏ ਦੇ ਵਿੱਚ ਗਾਈਡ ਟੈਨ ਇੰਪੋਰਟਡ ਕੁਆਲਟੀ ਦੇ ਵਿੱਚ ਲਓ ਜੀ ਔਰ ਜਿਹੜਾ winner ਆ ਜਿਹੜਾ ਵੱਧ ਤੋਂ ਵੱਧ share ਕਰੂਗਾ ਉਹ ਅੱਜ ਅਸੀਂ ਸ਼ਾਮ ਨੂੰ ਕੱਢ ਦਾਂਗੇ ਜਿੰਨਾ ਵੀ share ਕਰੂਗਾ ਸ਼ਾਮ ਨੂੰ 9:10 ਇੱਕ 1100 ਵਾਲਾ ਅਸੀਂ ਉਹਨੂੰ gift ਦੇਵਾਂਗੇ ਵੱਧ ਤੋਂ ਵੱਧ ਵੀਡੀਓ share ਕੀਤੀ ਹੋਵੇ ਪੇਜ ਨੂੰ follow ਕੀਤਾ ਹੋਵੇ ਤੇ comment ਕੀਤਾ ਹੋਵੇ ਤਾਂ ਧੰਨਵਾਦ